ਉਹਨਾਂ ਤੋਂ ਜਾਣ ਬੁਝ ਕੇ ਲਏ ਗਏ ਨੇ ਤੇ ਸਾਡੇ ਨਾਲ ਕੁੱਟਮਾਰ ਕਰਕੇ ਬਹੁਤ ਸਾਰੇ ਕਾਗਜ਼ਾਂ ਉੱਤੇ ਸਾਈਨ ਕਰਵਾਏ ਗਏ ਨੇ ਜ਼ਿਕਰਯੋਗ ਹੈ ਕਿ ਪਿਛਲੇ ਵਾਰ ਵੀ ਜਦ ਇੱਕ ਬਿਆਨ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ 2027 ਦੇ ਵਿੱਚ ਅਮਰਿਤਪਾਲ ਸਿੰਘ ਹੋਰਾਂ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਜੇਕਰ ਵਿਕਰਮ ਮਜੀਠੀਆ ਦੇ ਕੋਲ ਪੈਸੇ ਨਹੀਂ ਹਨ ਤਾਂ ਉਹ ਜਥੇਵੰਦੀ ਦੇ ਨਾਂ ਤੇ ਚੈੱਕ ਕੱਟ ਦਿੰਦੇ ਨੇ ਇਸ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਇਹ ਸਾਹਮਣੇ ਆਈ ਹੈ ਕਿ ਅਮਰਤਪਾਲ ਦੇ ਵਕੀਲ ਈਮਾਨ ਸਿੰਘ ਖਾਰਾਹੋਰਾ ਨੇ ਦਾਵਾ ਕੀਤਾ ਕਿ ਕੈਨੇਡਾ ਦੇ ਨਾਲ ਸਬੰਧਿਤ ਜੋ ਜਥੇਬੰਦੀ ਹੈ ਏਕੇਐਫ ਜਿਨ੍ਹਾਂ ਦੇ ਆਧਾਰ ਤੇ ਅਮਰਤਪਾਲ ਸਿੰਘ ਹੁਰਾਂ ਤੇ ਤੀਜੀ ਵਾਰ ਐਨਐਸਏ ਲਾਇਆ ਗਿਆ ਉਸ ਦੇ ਨਾਲ ਅਮਰਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ ਕੋਈ ਵੀ ਲੈਣਾ ਦੇਣਾ ਨਹੀਂ ਹੈ ਜੇਕਰ ਕਿਸੇ ਵੀ ਤਰੀਕੇ ਨਾਲ ਉਸ ਜਥੇਬੰਦੀ ਕਰਕੇ ਕਿਸੇ ਵਿਅਕਤੀ ਵਿਸ਼ੇਸ਼ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਤਾਂ ਵੀ ਅਮਰਤਪਾਲ ਟੜੇ ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਤੋਂ ਇਹ ਕੇਸ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਕੈਨੇਡਾ ਦੇ ਸਰੀ ਤੋਂ ਸਰਗਰਮੀਆਂ ਨੇ ਤੇ ਕੈਨੇਡਾ ਦੇ ਵਿੱਚ ਜੋ ਸਰਗਰਮੀਆਂ ਹੋ ਰਹੀਆਂ ਨੇ ਉਹਨਾਂ ਦੇ ਆਧਾਰ ਤੇ ਅਮਰਿਤਪਾਲ ਢੜੇ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ ਤੇ ਇਹ ਦਾਵਾ ਵਕੀਲ ਨੇ ਕੀਤਾ ਕਿ ਉਸੇ ਆਧਾਰ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਅਮਰਿਤਪਾਲ ਹੋਰਾਂ ਦੇ ਉੱਤੇ ਪਰ ਇਸ ਵਿਚਾਲੇ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਆਧਾਰ ਤੇ ਜੋ ਇਲਜ਼ਾਮ ਅਮਰਿਤਪਾਲ ਦੇ ਉੱਤੇ ਲਾਏ ਜਾ ਰਹੇ ਸੀ ਉਹਨਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਜਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਕੋਰਟ ਕੰਪਲੈਕਸ ਦੇ ਵਿੱਚ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਰਾਜ ਕਰੇਗਾ ਰਾਜ ਕਰੇਗਾ ਇਹਨਾਂ ਜੋ ਭਾਈ ਸਾਡੇ ਉੱਤੇ ਇਲزام ਲਾਏ ਕਿ ਮੰਤਰੀ ਨੇ کیا ਨਸ਼ਾ ਖਾਂਦਾ ਬਿਲਕੁਲ ਤੁਹਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋ ਹਜ਼ਾਰਾਂ ਪੇਪਰਾਂ ਤੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਉੱਤੇ ਕਰਾਈ ਹੈ ਆਈ ਭਾਈ ਪ੍ਰਧਾਨ ਮੰਤਰੀ ਬਾਗੇ ਕੇ ਵੀਰਿਆ ਨੂੰ ਦੇਸੀ ਦੇ ਖਰੋਕੇ ਆ ਦਾ ਇਹ ਚਲਾਉ ਗੱਲਬਾਤ ਪੜੀ ਖਦੇ ਉਹਨਾਂ ਤੋਂ ਸਭ ਬਿਆਨ ਕੁੜੀਆਂ ਵਾਲੇ ਗਿਆਨ ਸਾਰੇ ਬਿਲਕੁਲ ਗਲਤ ਦੋਸਤੋ ਅੱਜਕੱਲ ਇੱਕ ਜਥੇਬੰਦੀ ਬੜੀ ਚਰਚਾ ਵਿੱਚ ਚੱਲ ਰਹੀ ਹੈ ਏਕੇਐਫ ਇੰਟਰਨੈਸ਼ਨਲ ਐਸੋਸੀਏਸ਼ਨ ਜਿਸ ਦਾ ਗਠਨ ਕੁਝ ਕੁ ਮਹੀਨੇ ਪਹਿਲਾਂ ਸਰੀ ਕੈਨੇਡਾ ਵਿੱਚ ਕੀਤਾ ਗਿਆ ਤਾਂ ਇੱਥੇ ਸਾਡੀ ਪਾਰਟੀ ਵੱਲੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਐਮਪੀ ਪਾਈ ਅਮਰਿਤਪਾਲ ਸਿੰਘ ਵੱਲੋਂ ਇਹ ਸਾਡੀ ਸਟੇਟਮੈਂਟ ਹੈ ਵੀ ਇਸ ਜਥੇਬੰਦੀ ਨਾਲ ਸਾਡਾ ਕੋਈ ਲੈਣ ਦੇ ਨਹੀਂ ਇਸੇ ਜਥੇਬੰਦੀ ਦੀਆਂ ਜੋ ਕੈਨੇਡਾ ਵਿੱਚ ਗਤੀਵਿਧੀਆਂ ਨੂੰ ਆਧਾਰ ਬਣਾ ਕੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਤੀਜੀ ਵਾਰ ਐਨਐਸਏ ਲਾਈ ਗਈ ਹੈ ਨਾ ਹੀ ਐਮਪੀ ਭਾਈ ਅਮਰਿਤਪਾਲ ਸਿੰਘ ਦਾ ਨਾ ਹੀ ਉਹਨਾਂ ਦੀ ਜੋ ਪਾਰਟੀ ਕਾਲੀ ਦਲ ਵਾਰਿਸ ਪੰਜਾਬ ਦੇ ਨਾ ਹੀ ਉਹਨਾਂ ਦੇ ਸੰਗੀ ਸਾਥੀਆਂ ਦਾ ਇਸ ਜਥੇਬੰਦੀ ਏਕੀਐਫ ਨਾਲ ਕੋਈ ਤਾਲੁਕਾਤ ਹੈ ਤੇ ਸਾਨੂੰ ਸਾਡੇ ਸੂਤਰਾਂ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕੀ ਕੁਝ ਕੁ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਗੇ ਲੀਡਰ ਨੇ ਉਹਨਾਂ ਦੇ ਜਾਣ ਪਛਾਣ ਵਾਲੇ ਬੰਦਿਆਂ ਵੱਲੋਂ ਇਹ ਜਿਹੜੀ ਜਥੇਬੰਦੀ ਹੈ ਤਿਆਰ ਕੀਤੀ ਗਈ ਹੈ ਕੁਝ ਕੁ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਡੀਆਈਜੀ ਲੈਵਲ ਦੇ ਅਸਰਾ ਦਾ ਇਸ ਵਿੱਚ ਵੀ ਹੱਥ ਹੈ ਤਾਂ ਕਿ ਜੋ ਪ੍ਰੀਮਰ ਪਾਲ ਸਿੰਘ ਪਰਿਵਾਰ ਵਾਰ-ਵਾਰ ਇਸ ਜਥੇਬੰਦੀ ਦੇ ਕੰਮਾਂ ਨੂੰ ਆਧਾਰ ਬਣਾ ਕੇ ਜੁਐਨਐਸਐ ਲਾਈ ਜਾਵੇ ਤਾਂ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਜੇ ਕਿਸੇ ਸਰજન ਸਾਥੀ ਨੂੰ ਇਸ ਜਥੇਬੰਦੀ ਕਰਕੇ ਕੋਈ ਦਿੱਕਤ ਆਉਂਦੀ ਹੈ ਦਾ ਉਸ ਦੇ ਲਈ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜ਼ਿੰਮੇਵਾਰ ਨਹੀਂ ਹੋਵੇਗੀ ਐਨੀਆਂ ਕੋਈ ਬੇਨਤੀਆਂ ਨੇ ਸ਼੍ਰੀ ਕਰੋੜ ਸਾਹਿਬ ਤੋਂ ਸੰਸਦ ਮੈਂਬਰ ਭਾਈ ਅਮਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਅੱਜ ਉਹਨਾਂ ਦੇ ਕੁਝ ਸਾਥੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਇਸ ਵਿਚਾਲੇ ਪ੍ਰਧਾਨ ਮੰਤਰੀ ਬਾਜੇਕੇ ਨੇ ਜੋ ਬਿਆਨ ਦਿੱਤਾ ਉਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਦਰਸਲ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਸੀ ਕਿ ਜੇਲ੍ਹ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਨਸ਼ਾ ਕਰਦੇ ਨੇ ਤੇ ਕੁੜੀਆਂ ਦੇ ਨਾਲ ਗੰਦੀ ਚੈਟ ਵਾਇਰਲ ਨੂੰ ਵੀ ਲੈ ਕੇ ਕਈ ਵਾਰ ਇਲਜ਼ਾਮ ਲਾਏ ਗਏ ਸਨ ਉਸ ਸਵੰਧੀ ਅੱਜ ਪ੍ਰਧਾਨ ਮੰਤਰੀ ਬਾਜੇਕੇ ਨੇ ਬਿਆਨ ਦਿੰਦਿਆਂ ਕਿਹਾ ਕਿ ਬਹੁਤ ਸਾਰੇ ਬਿਆਨ ਨੇ ਜਿਹੜੇ ਉਹਨਾਂ ਤੋਂ ਜਾਣ ਬੁੱਝ ਕੇ ਲਏ ਗਏ ਨੇ ਤੇ ਸਾਡੇ ਨਾਲ ਕੁੱਟਮਾਰ ਕਰਕੇ ਬਹੁਤ ਸਾਰੇ ਕਾਗਜ਼ਾਂ 'ਤੇ ਸਾਈਨ ਕਰਵਾਏ ਗਏ ਨੇ ਜ਼ਿਕਰਯੋਗ ਹੈ ਕਿ ਪਿਛਲੇ ਵਾਰ ਵੀ ਜਦ ਇੱਕ ਬਿਆਨ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਉਹ ਕਹਿੰਦੇ ਸਨ 27 ਦੇ ਵਿੱਚ ਅਮਰਿਤਪਾਲ ਸਿੰਘ ਹੋਰਾਂ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਜੇਕਰ ਵਿਕਰਮ ਮਜੀਠੀਆ ਦੇ ਕੋਲ ਪੈਸੇ ਨਹੀਂ ਹਨ ਤਾਂ ਉਹ ਜਥੇਵੰਦੀ ਦੇ ਨਾਂ ਤੇ ਚੈੱਕ ਕੱਟ ਦਿੰਦੇ ਨੇ ਇਸ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਇਹ ਸਾਹਮਣੇ ਆਈ ਹੈ ਕਿ ਅਮਰਿਤਪਾਲ ਦੇ ਵਕੀਲ ਈਮਾਨ ਸਿੰਘ ਖਾਰਾ ਹੋਰਾਂ ਨੇ ਦਾਅਵਾ ਕੀਤਾ ਹੈ ਕਿ ਕੈਨੇਡਾ ਦੇ ਨਾਲ ਸਬੰਧਿਤ ਜੋ ਜਥੇਵੰਦੀ ਹੈ ਏਕ ਐਫ ਜਿਨ੍ਹਾਂ ਦੇ ਆਧਾਰ ਤੇ ਅਮਰਤਪਾਲ ਸਿੰਘ ਹੁਰਾਂ ਤੇ ਤੀਜੀ ਵਾਰ ਐਨਐਸਏ ਲਾਇਆ ਗਿਆ ਉਸ ਦੇ ਨਾਲ ਅਮਰਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਕੋਈ ਵੀ ਲੈਣਾ ਦੇਣਾ ਨਹੀਂ ਹੈ ਜੇਕਰ ਕਿਸੇ ਵੀ ਤਰੀਕੇ ਨਾਲ ਉਸ ਜਥੇਬੰਦੀ ਕਰਕੇ ਕਿਸੇ ਵਿਅਕਤੀ ਵਿਸ਼ੇਸ਼ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਤਾਂ ਵੀ ਅਮਰਤਪਾਲ ਟੜੇ ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਤੋਂ ਏਕੇਐਫ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਕੈਨੇਡਾ ਦੇ ਸਰੀ ਤੋਂ ਸਰਗਰਮੀਆਂ ਨੇ ਤੇ ਕੈਨੇਡਾ ਦੇ ਵਿੱਚ ਜੋ ਸਰਗਰਮੀਆਂ ਹੋ ਰਹੀਆਂ ਨੇ ਉਹਨਾਂ ਦੇ ਆਧਾਰ ਤੇ ਅਮਰਿਤਪਾਲ ਧੜੇ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ ਤੇ ਇਹ ਦਾਵਾ ਵਕੀਲ ਨੇ ਕੀਤਾ ਕਿ ਉਸੇ ਆਧਾਰ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਅਮਰਿਤਪਾਲ ਓਹਰਾਂ ਦੇ ਉੱਤੇ ਪਰ ਇਸ ਵਿਚਾਲੇ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਆਧਾਰ ਤੇ ਜੋ ਇਲਜ਼ਾਮ ਅਮਰਿਤਪਾਲ ਦੇ ਉੱਤੇ ਲਾਏ ਜਾ ਰਹੇ ਸੀ ਉਹਨਾਂ ਨੂੰ ਸਿਰੇ ਤੋਂ ਕਾਰਜ ਕਰ ਦਿੱਤਾ ਜਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਕੋਰਟ ਕੰਪਲੈਕਸ ਦੇ ਵਿੱਚ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਰਾਜ ਕਰੇਗਾ ਰਾਜ ਕਰੇਗਾ ਇਹਨਾਂ ਜੋ ਭਾਈ ਸਾਡੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਕਰਦਾ ਬਿਲਕੁਲ ਤੁਹਾਨੂੰ ਕੋਟ ਮਾਰ ਕਰਕੇ ਇਹਨਾਂ ਨੇ ਸਾਡੇ ਕੋ ਹਜ਼ਾਰਾਂ ਪੇਪਰਾਂ ਦੇ ਕਰਾਏ ਕੋਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ ਭਾਈ ਭਾਸ਼ਾ ਪ੍ਰਧਾਨ ਮੰਤਰੀ ਬਾਗੇ ਨੇ ਵੀਡੀਓ ਨੂੰ ਦੇਖੀ ਕੇ ਖਰੋਕੇ ਆਦਾ ਇਹ ਚਲਾਉ ਗੱਲਬਾਤ ਭਾਈ ਸਾਬੇ ਨੂੰ ਸਭ ਧਿਆਨ ਕੁੜੀਆਂ ਵਾਲੇ ਧਿਆਨ ਖਾਰੇ ਬਿਲਕੁਲ ਗਲਤ ਦੋਸਤੋ ਅੱਜ ਕੱਲ ਇੱਕ ਜਥੇਬੰਦੀ ਬੜੀ ਚਰਚਾ ਵਿੱਚ ਚੱਲ ਰਹੀ ਹੈ ਏਕੇਐਫ ਇੰਟਰਨੈਸ਼ਨਲ ਐਸੋਸੀਏਸ਼ਨ ਜਿਸ ਦਾ ਗਠਨ ਕੁਝ ਕੁ ਮਹੀਨੇ ਪਹਿਲਾਂ ਸਰੀ ਕੈਨੇਡਾ ਵਿੱਚ ਕੀਤਾ ਗਿਆ ਤਾਂ ਇੱਥੇ ਸਾਡੀ ਪਾਰਟੀ ਵੱਲੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਐਮਪੀ ਭਾਈ ਅਮਰਿਤਪਾਲ ਸਿੰਘ ਵੱਲੋਂ ਇਹ ਸਾਡੀ ਸਟੇਟਮੈਂਟ ਹੈ ਵੀ ਇਸ ਜਥੇਬੰਦੀ ਨਾਲ ਸਾਡਾ ਕੋਈ ਲੈਣ ਦੇ ਨਹੀਂ ਇਸੇ ਜਥੇਬੰਦੀ ਦੀਆਂ ਜੋ ਕੈਨੇਡਾ ਵਿੱਚ ਗਤੀਵਿਧੀਆਂ ਨੂੰ ਆਧਾਰ ਬਣਾ ਕੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਤੀਜੀ ਵਾਰ ਐਨਐਸਏ ਲਾਈ ਗਈ ਹੈ ਨਾ ਹੀ ਐਮਪੀ ਭਾਈ ਅਮਰਿਤਪਾਲ ਸਿੰਘ ਦਾ ਨਾ ਹੀ ਉਹਨਾਂ ਦੀ ਜੋ ਪਾਰਟੀ ਕਾਲੀ ਦਲ ਵਾਰਿਸ ਪੰਜਾਬ ਦੇ ਨਾ ਹੀ ਉਹਨਾਂ ਦੇ ਸੰਗੀ ਸਾਥੀਆਂ ਦਾ ਇਸ ਜਥੇਬੰਦੀ ਏਕੀਐਫ ਨਾਲ ਕੋਈ ਤਾਲੁਕਾਤ ਹੈ ਤੇ ਸਾਨੂੰ ਸਾਡੇ ਸੂਤਰਾਂ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕੀ ਕੁਝ ਕੁ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਗੇ ਲੀਡਰ ਨੇ ਉਹਨਾਂ ਦੇ ਜਾਣ ਪਛਾਣ ਵਾਲੇ ਬੰਦਿਆਂ ਵੱਲੋਂ ਇਹ ਜਿਹੜੀ ਜਥੇਬੰਦੀ ਹੈ ਤਿਆਰ ਕੀਤੀ ਗਈ ਹੈ ਕੁਝ ਕੁ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਡੀਆਈਜੀ ਲੈਵਲ ਦੇ ਅਸਰਾ ਦਾ ਇਸ ਵਿੱਚ ਵੀ ਹੱਥ ਹੈ ਤਾਂ ਕਿ ਜੋ ਭਾਈ ਅਮਰਿਤਪਾਲ ਸਿੰਘ ਪਰવાર-વાર ਇਸ ਜਥੇਬੰਦੀ ਦੇ ਕੰਮਾਂ ਨੂੰ ਆਧਾਰ ਬਣਾ ਕੇ ਯੂਐਨਐਸਏ ਲਈ ਜਾਵੇ ਤਾਂ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਜੇ ਕਿਸੇ ਸਰਜਨ ਸਾਥੀ ਨੂੰ ਇਸ ਜਥੇਬੰਦੀ ਕਰਕੇ ਕੋਈ ਦਿੱਕਤ ਆਉਂਦੀ ਹੈ ਉਸਦੇ ਲਈ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜ਼ਿੰਮੇਵਾਰ ਨਹੀਂ ਹੋਵੇਗੀ ਐਨੀਆਂ ਕੋਈ ਬੇਨਤੀਆਂ ਨੇ ਸ਼੍ਰੀ ਕਰੋੜ ਸਾਹਿਬ ਤੋਂ ਸੰਸਦ ਮੈਂਬਰ ਭਾਈ ਅਮਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਅੱਜ ਉਹਨਾਂ ਦੇ ਕੁਝ ਸਾਥੀਆਂ ਨੂੰ ਅਦਾਲਤ ਦੇ ਵਿੱਚ ਨੇ ਸਭ ਨੂੰ ਹੈਰਾਨ ਕਰ ਦਿੱਤਾ ਦਰਸਲ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਸੀ ਕਿ ਜੇਲ੍ਹ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਨਸ਼ਾ ਕਰਦੇ ਨੇ ਤੇ ਕੁੜੀਆਂ ਦੇ ਨਾਲ ਗੰਦੀ ਚੈਟ ਵਾਇਰਲ ਨੂੰ ਵੀ ਲੈ ਕੇ ਕਈ ਵਾਰ ਇਲਜ਼ਾਮ ਲਾਏ ਗਏ ਸਨ ਉਸ ਸਬੰਧੀ ਅੱਜ ਪ੍ਰਧਾਨ ਮੰਤਰੀ ਬਾਜਪੇ ਨੇ ਬਿਆਨ ਦਿੰਦਿਆਂ ਕਿਹਾ ਕਿ ਬਹੁਤ ਸਾਰੇ ਬਿਆਨ ਨੇ ਜਿਹੜੇ ਉਹਨਾਂ ਤੋਂ ਜਾਣ ਬੁੱਝ ਕੇ ਲਏ ਗਏ ਨੇ ਤੇ ਸਾਡੇ ਨਾਲ ਕੁੱਟਮਾਰ ਕਰਕੇ ਬਹੁਤ ਸਾਰੇ ਕਾਗਜ਼ਾਂ 'ਤੇ ਸਾਈਨ ਕਰਵਾਏ ਗਏ ਨੇ ਜ਼ਿਕਰਯੋਗ ਹੈ ਕਿ ਪਿਛਲੇ ਵਾਰ ਵੀ ਜਦ ਇੱਕ ਬਿਆਨ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ 2000 27 ਦੇ ਵਿੱਚ ਅਮਰਿਤਪਾਲ ਸਿੰਘ ਹੋਰਾਂ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਜੇਕਰ ਵਿਕਰਮ ਮਜੀਠੀਆ ਦੇ ਕੋਲ ਪੈਸੇ ਨਹੀਂ ਹਨ ਤਾਂ ਉਹ ਜਥੇਵੰਦੀ ਦੇ ਨਾਂ ਤੇ ਚੈੱਕ ਕੱਟ ਦਿੰਦੇ ਨੇ ਇਸ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਇਹ ਸਾਹਮਣੇ ਆਈ ਹੈ ਕਿ ਅਮਰਿਤਪਾਲ ਦੇ ਵਕੀਲ ਈਮਾਨ ਸਿੰਘ ਖਾਰਾ ਹੋਰਾਂ ਨੇ ਦਾਅਵਾ ਕੀਤਾ ਹੈ ਕਿ ਕੈਨੇਡਾ ਦੇ ਨਾਲ ਸਬੰਧਿਤ ਜੋ ਜਥੇਵੰਦੀ ਹੈ ਏਕੇਐਫ ਜਿਨ੍ਹਾਂ ਦੇ ਆਧਾਰ ਤੇ ਅਮਰਤਪਾਲ ਸਿੰਘ ਹੁਰਾਂ ਤੇ ਤੀਜੀ ਵਾਰ ਐਨਐਸਏ ਲਾਇਆ ਗਿਆ ਉਸ ਦੇ ਨਾਲ ਅਮਰਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ ਕੋਈ ਵੀ ਲੈਣਾ ਦੇਣਾ ਨਹੀਂ ਹੈ ਜੇਕਰ ਕਿਸੇ ਵੀ ਤਰੀਕੇ ਨਾਲ ਉਸ ਜਥੇਬੰਦੀ ਕਰਕੇ ਕਿਸੇ ਵਿਅਕਤੀ ਵਿਸ਼ੇਸ਼ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਤਾਂ ਵੀ ਅਮਰਤਪਾਲ ਧੜੇ ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜ਼ਿਕਰ ਜੋਗ ਹੈ ਕਿ ਪਿਛਲੇ ਦਿਨਾਂ ਤੋਂ ਇਹ ਕੇਐਫ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਕੈਨੇਡਾ ਦੇ ਸਰੀ ਤੋਂ ਸਰਗਰਮੀਆਂ ਨੇ ਤੇ ਕੈਨੇਡਾ ਦੇ ਵਿੱਚ ਜੋ ਸਰਗਰਮੀਆਂ ਹੋ ਰਹੀਆਂ ਨੇ ਉਹਨਾਂ ਦੇ ਆਧਾਰ ਤੇ ਅਮਰਿਤਪਾਲ ਧੜੇ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ ਤੇ ਇਹ ਦਾਵਾ ਵਕੀਲ ਨੇ ਕੀਤਾ ਕਿ ਉਸੇ ਆਧਾਰ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਅਮਰਿਤਪਾਲ ਹੋਰਾਂ ਦੇ ਉੱਤੇ ਪਰ ਇਸ ਵਿਚਾਲੇ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਆਧਾਰ ਤੇ ਜੋ ਇਲਜ਼ਾਮ ਅਮਰਿਤਪਾਲ ਦੇ ਉੱਤੇ ਲਾਏ ਜਾ ਰਹੇ ਸੀ ਉਹਨਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਜਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਕੋਰਟ ਕੰਪਲੈਕਸ ਦੇ ਵਿੱਚ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਰਾਜ ਕਰੇਗਾ ਰਾਜ ਕਰੇਗਾ ਇਹਨਾਂ ਜੋ ਭਾਈ ਸਾਡੇ ਉੱਤਲ ਜਾਣ ਲਾਇਆ ਕਿ ਮੰਤਰੀ ਨੇ ਕਿਹਾ ਨਸ਼ਾ ਖੰਡਾ ਬਿਲਕੁਲ ਤੁਹਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋ ਫੈਨ ਹਜ਼ਾਰਾਂ ਪੇਪਰਾਂ ਤੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਗੇ ਕੇ ਵੀਡੀਓ ਨੂੰ ਦੇਖੀ ਕੇ ਖੁਰੋਕੇ ਆਦਾ ਇਹ ਚਲਾਓ ਗੱਲਬਾਤ ਭਾਈ ਸਾਦੇ ਉੱਤੇ ਸਭ ਪਿਆਣ ਕੁੜੀਆਂ ਵਾਲੇ ਪਿਆਣ ਸਾਰੇ ਬਿਲਕੁਲ ਗਲਤ ਦੋਸਤੋ ਅੱਜ ਕੱਲ ਇੱਕ ਜਥੇਬੰਦੀ ਬੜੀ ਚਰਚਾ ਵਿੱਚ ਚੱਲ ਰਹੀ ਹੈ ਏਕੇਐਫ ਇੰਟਰਨੈਸ਼ਨਲ ਐਸੋਸੀਏਸ਼ਨ ਜਿਸ ਦਾ ਗਠਨ ਕੁਝ ਕੁ ਮਹੀਨੇ ਪਹਿਲਾਂ ਸਰੀ ਕੈਨੇਡਾ ਵਿੱਚ ਕੀਤਾ ਗਿਆ ਤਾਂ ਇੱਥੇ ਸਾਡੀ ਪਾਰਟੀ ਵੱਲੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਐਮਪੀ ਭਾਈ ਅਮਰਪਾਲ ਸਿੰਘ ਵੱਲੋਂ ਇਸ ਸਾਡੀ ਸਟੇਟਮੈਂਟ ਅਭੀ ਇਸ ਜਥੇਬੰਦੀ ਨਾਲ ਸਾਡਾ ਕੋਈ ਲੈਣ ਦੇ ਨਹੀਂ ਇਸੇ ਜਥੇਬੰਦੀ ਦੀਆਂ ਜੋ ਕੈਨੇਡਾ ਵਿੱਚ ਗਤੀਵਿਧੀਆਂ ਨੂੰ ਆਧਾਰ ਬਣਾ ਕੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਤੀਜੀ ਵਾਰ ਐਨਐਸਏ ਲਾਈ ਗਈ ਹੈ ਨਾ ਹੀ ਐਮਪੀ ਭਾਈ ਅਮਰਿਤਪਾਲ ਸਿੰਘ ਦਾ ਨਾ ਹੀ ਉਹਨਾਂ ਦੀ ਜੋ ਪਾਰਟੀ ਕਾਲੀ ਦਲ ਵਾਰਿਸ ਪੰਜਾਬ ਦੇ ਨਾ ਹੀ ਉਹਨਾਂ ਦੇ ਸੰਗੀ ਸਾਥੀਆਂ ਦਾ ਇਸ ਜਥੇਬੰਦੀ ਏਕੀਐਫ ਨਾਲ ਕੋਈ ਤਾਲੁਕਾਤ ਹੈ ਤੇ ਸਾਨੂੰ ਸਾਡੇ ਸੂਤਰਾਂ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕੁਝ ਕੁ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਗੇ ਲੀਡਰ ਨੇ ਉਹਨਾਂ ਦੇ ਜਾਣ ਪਛਾਣ ਵਾਲੇ ਬੰਦਿਆਂ ਵੱਲੋਂ ਇਹ ਜਿਹੜੀ ਜਥੇਬੰਦੀ ਹੈ ਤਿਆਰ ਕੀਤੀ ਗਈ ਹੈ ਕੁਝ ਕੁ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਡੀਆਈਜੀ ਲੈਵਲ ਦੇ ਅਸਰਾ ਦਾ ਇਸ ਵਿੱਚ ਵੀ ਹੱਥ ਹੈ ਤਾਂ ਕਿ ਜੋ ਭਾਈ ਅਮਰਿਤਪਾਲ ਸਿੰਘ ਪਰવાર-વાર ਇਸ ਜਥੇਬੰਦੀ ਦੇ ਕੰਮਾਂ ਨੂੰ ਆਧਾਰ ਬਣਾ ਕੇ ਜੋ ਐਨਐਸਏ ਲਈ ਜਾਵੇ ਤਾਂ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਜੇ ਕਿਸੇ ਸਰਜਨ ਸਾਥੀ ਨੂੰ ਇਸ ਜਥੇਬੰਦੀ ਕਰਕੇ ਕੋਈ ਦਿੱਕਤ ਆਉਂਦੀ ਹੈ ਉਸਦੇ ਲਈ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜ਼ਿੰਮੇਵਾਰ ਨਹੀਂ ਹੋਵੇਗੀ ਐਨੀਆਂ ਕੋਈ ਬੇਨਤੀਆਂ ਨੇ ਸ਼੍ਰੀ ਕਰੋੜ ਸਾਹਿਬ ਤੋਂ ਸੰਸਦ ਮੈਂਬਰ ਭਾਈ ਅਮਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਅੱਜ ਉਹਨਾਂ ਦੇ ਕੁਝ ਸਾਥੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਇਸ ਵਿਚਾਲੇ ਪ੍ਰਧਾਨ ਮੰਤਰੀ ਬਾਜੇਕੇ ਨੇ ਜੋ ਬਿਆਨ ਦਿੱਤਾ ਉਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਦਰਸਲ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਸੀ ਕਿ ਜੇਲ੍ਹ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਨਸ਼ਾ ਕਰਦੇ ਨੇ ਤੇ ਕੁੜੀਆਂ ਦੇ ਨਾਲ ਗੰਦੀ ਚੈਟ ਵਾਇਰਲ ਨੂੰ ਵੀ ਲੈ ਕੇ ਕਈ ਵਾਰ ਇਲਜ਼ਾਮ ਲਾਏ ਗਏ ਸਨ ਉਸ ਸਬੰਧੀ ਅੱਜ ਪ੍ਰਧਾਨ ਮੰਤਰੀ ਬਾਜਪੇ ਨੇ ਬਿਆਨ ਦਿੰਦਿਆਂ ਕਿਹਾ ਕਿ ਬਹੁਤ ਸਾਰੇ ਬਿਆਨ ਨੇ ਜਿਹੜੇ ਉਹਨਾਂ ਤੋਂ ਜਾਣ ਬੁੱਝ ਕੇ ਲਏ ਗਏ ਨੇ ਤੇ ਸਾਡੇ ਨਾਲ ਕੁੱਟਮਾਰ ਕਰਕੇ ਬਹੁਤ ਸਾਰੇ ਕਾਗਜ਼ਾਂ 'ਤੇ ਸਾਈਨ ਕਰਵਾਏ ਗਏ ਨੇ ਜ਼ਿਕਰਯੋਗ ਹੈ ਕਿ ਪਿਛਲੇ ਵਾਰ ਵੀ ਜਦ ਇੱਕ ਬਿਆਨ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਉਹ ਕਹਿੰਦੇ ਸੀ ਕਿ 2027 ਦੇ ਵਿੱਚ ਅਮਰਿਤਪਾਲ ਸਿੰਘ ਹੋਰਾਂ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਜੇਕਰ ਵਿਕਰਮ ਮਜੀਠੀਆ ਦੇ ਕੋਲ ਪੈਸੇ ਨਹੀਂ ਹਨ ਤਾਂ ਉਹ ਜਥੇਵੰਦੀ ਦੇ ਨਾਂ ਤੇ ਚੈੱਕ ਕੱਟ ਦਿੰਦੇ ਨੇ ਇਸ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਇਹ ਸਾਹਮਣੇ ਆਈ ਹੈ ਕਿ ਅਮਰਿਤਪਾਲ ਦੇ ਵਕੀਲ ਈਮਾਨ ਸਿੰਘ ਖਾਰਾ ਹੋਰਾਂ ਨੇ ਦਾਵਾ ਕੀਤਾ ਹੈ ਕਿ ਕੈਨੇਡਾ ਦੇ ਨਾਲ ਸਬੰਧਿਤ ਜੋ ਜਥੇਵੰਦੀ ਹੈ ਏਕੇਐਫ ਜਿਨ੍ਹਾਂ ਦੇ ਆਧਾਰ ਤੇ ਅਮਰਿਤਪਾਲ ਸਿੰਘ ਹੁਰਾਂ ਤੇ ਤੀਜੀ ਵਾਰ ਐਨਐਸਏ ਲਾਇਆ ਗਿਆ ਉਸ ਦੇ ਨਾਲ ਅਮਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੀ ਕੋਈ ਵੀ ਲੈਣਾ ਦੇਣਾ ਨਹੀਂ ਹੈ ਜੇਕਰ ਕਿਸੇ ਵੀ ਤਰੀਕੇ ਨਾਲ ਉਸ ਜਥੇਵੰਦੀ ਕਰਕੇ ਕਿਸੇ ਵਿਅਕਤੀ ਵਿਸ਼ੇਸ਼ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਤਾਂ ਵੀ ਅਮਰਿਤਪਾਲ ਢੜੇ ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ ਤੋਂ ਏਕੇਐਫ ਲਗਾਤਾਰ ਚਰਚਾ ਦੇ ਵਿੱਚ ਬਣੀ ਹੋਈ ਹੈ ਤੇ ਕੈਨੇਡਾ ਦੇ ਸਰੀ ਤੋਂ ਸਰਗਰਮੀਆਂ ਨੇ ਤੇ ਕੈਨੇਡਾ ਦੇ ਵਿੱਚ ਜੋ ਸਰਗਰਮੀਆਂ ਹੋ ਰਹੀਆਂ ਨੇ ਉਹਨਾਂ ਦੇ ਆਧਾਰ ਤੇ ਅਮਰਿਤਪਾਲ ਢੜੇ ਦੀ ਆਲੋਚਨਾ ਵੀ ਕੀਤੀ ਜਾਂਦੀ ਹੈ ਤੇ ਇਹ ਦਾਵਾ ਵਕੀਲ ਨੇ ਕੀਤਾ ਕਿ ਉਸੇ ਆਧਾਰ ਤੇ ਐਨਐਸਏ ਲਾਈ ਗਈ ਹੈ ਤੀਜੀ ਵਾਰ ਅਮਰਿਤਪਾਲ ਓਹਰਾਂ ਦੇ ਉੱਤੇ ਪਰ ਇਸ ਵਿਚਾਲੇ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਆਧਾਰ ਤੇ ਜੋ ਇਲਜ਼ਾਮ ਅਮਰਿਤਪਾਲ ਦੇ ਉੱਤੇ ਲਾਏ ਜਾ ਰਹੇ ਸੀ ਉਹਨਾਂ ਨੂੰ ਸਿਰੇ ਤੋਂ ਕਾਰਜ ਕਰ ਦਿੱਤਾ ਜਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਕੋਰਟ ਕੰਪਲੈਕਸ ਦੇ ਵਿੱਚ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ ਰਾਜ ਕਰੇਗਾ ਰਾਜ ਕਰੇਗਾ ਇਹਨਾਂ ਜੋ ਭਾਈ ਸਾਡੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖੰਡਾ ਬਿਲਕੁਲ ਤੁਹਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਵਸਹਿਣ ਯਾਰਾ ਪੇਪਰਾਂ ਦੇ ਕਰਾਏ ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ ਭਾਈ ਭਾਈ ਪ੍ਰਧਾਨ ਮੰਤਰੀ ਬਾਗੇ ਨੇ ਵੀਡੀਓ ਨੂੰ ਦੇਖੀ ਦੇਖ ਰੋਕੇ ਆ ਦਾ ਇਹ ਚਲਾਓ ਗੱਲਬਾਤ ਭਾਈ ਸਾਦੇ ਉਨਤ ਸਭ ਬਿਆਨ ਕੁੜੀਆਂ ਵਾਲੇ ਗਿਆਨਾਰੇ ਬਿਲਕੁਲ ਗਲਤ ਦੋਸਤੋ ਅੱਜ ਕੱਲ ਇੱਕ ਜਥੇਬੰਦੀ ਬੜੀ ਚਰਚਾ ਵਿੱਚ ਚੱਲ ਰਹੀ ਹੈ ਏਕੇਐਫ ਇੰਟਰਨੈਸ਼ਨਲ ਐਸੋਸੀਏਸ਼ਨ ਜਿਸ ਦਾ ਗਠਨ ਕੁਝ ਕੁ ਮਹੀਨੇ ਪਹਿਲਾਂ ਸਰੀ ਕੈਨੇਡਾ ਵਿੱਚ ਕੀਤਾ ਗਿਆ ਤਾਂ ਇੱਥੇ ਸਾਡੀ ਪਾਰਟੀ ਵੱਲੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਐਮਪੀ ਭਾਈ ਅਮਰਿਤਪਾਲ ਸਿੰਘ ਵੱਲੋਂ ਇਸ ਸਾਡੀ ਸਟੇਟਮੈਂਟ ਅਬੀ ਇਸ ਜਥੇਬੰਦੀ ਨਾਲ ਸਾਡਾ ਕੋਈ ਲੈਣ ਦੇ ਨਹੀਂ ਇਸੇ ਜਥੇਬੰਦੀ ਦੀਆਂ ਜੋ ਕੈਨੇਡਾ ਵਿੱਚ ਗਤੀਵਿਧੀਆਂ ਨੂੰ ਆਧਾਰ ਬਣਾ ਕੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਤੀਜੀ ਵਾਰ ਐਨਐਸਏ ਲਾਈ ਗਈ ਹੈ ਨਾ ਹੀ ਐਮਪੀ ਭਾਈ ਅਮਰਿਤਪਾਲ ਸਿੰਘ ਦਾ ਨਾ ਹੀ ਉਹਨਾਂ ਦੀ ਜੋ ਪਾਰਟੀ ਕਾਲੀ ਦਲ ਵਾਰਿਸ ਪੰਜਾਬ ਦੇ ਨਾ ਹੀ ਉਹਨਾਂ ਦੇ ਸੰਗੀ ਸਾਥੀਆਂ ਦਾ ਇਸ ਜਥੇਬੰਦੀ ਏਕੇਐਫ ਨਾਲ ਕੋਈ ਤਾਲੁਕਾਤ ਹੈ ਤੇ ਸਾਨੂੰ ਸਾਡੇ ਸੂਤਰਾਂ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕੁਝ ਕੁ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਗੇ ਲੀਡਰ ਨੇ ਉਹਨਾਂ ਦੇ ਜਾਣ ਪਛੀ ਲੈਵਲ ਦੇ ਅਸਰਾਂ ਦਾ ਇਸ ਵਿੱਚ ਵੀ ਹੱਥ ਹੈ ਤਾਂ ਕਿ ਜੋ ਭਾਈ ਅਮਰਿਤਪਾਲ ਸਿੰਘ ਪਰવાર-ਪਰ ਇਸ ਜਥੇਬੰਦੀ ਦੇ ਕੰਮਾਂ ਨੂੰ ਆਧਾਰ ਬਣਾ ਕੇ ਜੋ ਐਨਐਸਐ ਲਾਈ ਜਾਵੇ ਤਾਂ ਅਸੀਂ ਸੁਚੇਤ ਕਰਨਾ ਚਾਹੁੰਦੇ ਆਂ ਜੇ ਕਿਸੇ ਸਰਜਨ ਸਾਥੀ ਨੂੰ ਇਸ ਜਥੇਬੰਦੀ ਕਰਕੇ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਦੇ ਲਈ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜ਼ਿੰਮੇਵਾਰ ਨਹੀਂ ਹੋਵੇਗੀ ਐਨੀਆ ਕੁ ਬੇਨਤੀਆਂ ਨੇ ਸ਼੍ਰੀ ਕਰੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅਮਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਅੱਜ ਉਹਨਾਂ ਦੇ ਕੁਝ ਸਾਥੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਇਸ ਵਿਚਾਲੇ ਪ੍ਰਧਾਨ ਮੰਤਰੀ ਬਾਜੇਕੇ ਨੇ ਜੋ ਬਿਆਨ ਦਿੱਤਾ ਉਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਦਰਸਲ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਬਣਿਆ ਹੋਇਆ ਸੀ ਕਿ ਜੇਲ੍ਹ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਨਸ਼ਾ ਕਰਦੇ ਨੇ ਤੇ ਕੁੜੀਆਂ ਦੇ ਨਾਲ